ਸਿੰਘ ਨੰਬਰਦਾਰ ਦਾ ਪੁੱਤਰ, ਅਨੇਕਾਂ ਮੋਟਰਸਾਈਕਲਾਂ ਦਾ ਜੇਤੂ ਮੇਰੇ ਵੀਰੋ, ਬਿੱਲੂ ਘਲੋਟੀ ਵਾਲਾ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਮੱਥਾ ਟੇਕਦਾ ਹੋਇਆ। ਜੱਸੇ ਦੇ ਨਾਲ ਕਹਿੰਦੇ ਪੱਕੀ ਯਾਰੀ ਹੈ ਘਲੋਟੀ ਵਾਲੇ ਬਿੱਲੂ ਦੀ। ਕਬੱਡੀ 75 ਕਿਲੋ ਫਾਈਨਲ ਦੀਆਂ ਦੋਨੋਂ ਟੀਮਾਂ ਗਰਾਊਂਡ ਵਿੱਚ ਆ ਜਾਣ ਦੀ ਸਾਡੀ ਬੇਨਤੀ ਹੈ। ਕਬੱਡੀ 65 ਦੇ ਫਾਈਨਲ ਦੀਆਂ ਦੋਨੋਂ ਟੀਮਾਂ ਦੀਆਂ ਗਰਾਊਂਡ ਦੇ ਵਿੱਚ ਆ ਜਾਣ। ਲਓ ਬਿੱਲੂ ਘਲੋਟੀ ਪਿੰਡ ਵਾਲਾ ਕਹਿੰਦੇ ਪਾਉਂਦਾ ਹੋਇਆ ਪਹਿਲੀ ਰੇਡ ਮੇਰੇ ਵੀਰੋ। ਹੁਣ ਦੇਖੋ ਚਾਰ ਜਾਫੀ ਮੰਨੇ ਪਰਮੰਨੇ ਖੇਡ ਕਬੱਡੀ ਦੇ ਤੇ ਚੌਹਾਂ ਵਿੱਚੋਂ ਕੌਣ। ਮਨਿੰਦਰ ਦਾ ਕਹਿੰਦੇ ਨਾਂ ਬਹੁਤ ਵੱਡਾ ਕਬੱਡੀ ਦੀ ਦੁਨੀਆ ਦੇ ਵਿੱਚ ਹੈ, ਨਾਲ ਗੋਲਡੀ ਵਰਗੇ ਤੇ ਮੁਕਾਬਲਾ ਕਹਿੰਦੇ ਕੁਲਦੀਪ ਪੁਲਸੀਏ ਦੇ ਨਾਲ ਹੈ। ਆਹ ਮੁੰਡੇ ਦੀ ਕੱਲ ਕਹਿੰਦੇ ਜੁਆਇਨਿੰਗ ਹੋਈ ਹੈ ਪੁਲਿਸ ਦੇ ਵਿੱਚ, ਜਿਹੜੇ ਮੁੰਡੇ ਨੇ ਟਰਾਈ ਕੀਤੀ ਹੈ ਤੇ ਨੰਬਰ ਧਾਵੀ ਦੇ ਇਸ ਲਈ ਹਿੱਸੇ ਜੁੜਦਾ ਹੋਇਆ। ਸ਼ਿੰਦੀ ਦੀ ਰੇਡ ਤੇ ਕੜਿਆਣੇ ਵਾਲਾ ਗੱਲ ਕਰੂ ਸਾਡਾ ਵੀਰ।
ਵਾਹ ਸ਼ਿੰਦੀ ਅਜਲਾਦ ਵਾਲਾ, ਇਹ ਨੌਜਵਾਨ ਵੀ ਕਦੇ ਥੋੜੇ ਸਮੇਂ ਦੇ ਵਿੱਚ ਬਹੁਤ ਵਧੀਆ ਜਿਹੜੀ ਖੇਡ ਵੱਖਰੇ ਵੱਖਰੇ ਕਬੱਡੀ ਕੱਪਾਂ ਤੇ ਇਸ ਨੌਜਵਾਨ ਨੇ ਕਹਿੰਦੇ ਦਿਖਾਈ ਹੈ। ਬਹੁਤ ਘੱਟ ਜੱਫਾ ਲੱਗਦਾ ਕਹਿੰਦੇ ਇਸ ਮੁੰਡੇ ਨੂੰ ਵੀ, ਇਹ ਵੀ ਨੌਜਵਾਨ ਖੇਡੂਗਾ ਜਾਂ ਫਿਰ ਮੇਰੇ ਵੀਰੋ ਜਾਂ ਨਹੀਂ ਮਿੱਤਰੋ, ਵੱਖਰੇ ਵੱਖਰੇ ਦੇਸ਼ਾਂ ਦੀ ਗੱਲ ਹੋਊਗੀ, ਬਸ ਸਮਾਂ ਦੱਸੂਗਾ। ਲਓ ਸ਼ਿੰਦੀ, ਸ਼ਿੰਦੀ ਤਾੜੀਆਂ ਮਾਰ ਦੇ ਇੱਕ ਵਾਰ ਜ਼ੋਰਦਾਰ। ਸ਼ਿੰਦੀ ਕਹਿੰਦੇ ਪਿਛਲੇ ਮੈਚ ਦੇ ਵਿੱਚ ਵੀ ਸਿਰੇ ਦੀਆਂ ਕਬੱਡੀਆਂ ਪਾਈਆਂ, ਉਸੇ ਤਰ੍ਹਾਂ ਗਗਨ ਵਰਗੇ ਸਿਰੇ ਦੀਆਂ ਰੇਡਾਂ ਪਾ ਰਹੇ ਹੈ। ਲਓ ਦੂਜੇ ਪਾਸੇ ਬਿੱਲੂ ਘਲੋਟੀ ਤੇ ਕਹਿੰਦੇ ਨਵਜੋਤ ਵੀਟੇ ਵਰਗੇ ਕਹਿੰਦੇ ਸ਼ਾਨਦਾਰ ਕਬੱਡੀਆਂ ਪਾ ਰਹੇ ਹੈ। ਲਓ ਬਿੱਲੂ ਘਲੋਟੀ ਵਾਲਾ ਇਸ ਵੇਲੇ ਫਿਰ ਕਹਿੰਦੇ ਤਿਆਰ ਹੈ ਕਬੱਡੀ ਪਾਉਣ ਦੇ ਲਈ। ਉਧਰ ਬਾਬਾ ਨਿਰਮਲ ਦਾਸ ਸਪੋਰਟਸ ਕਲੱਬ ਖੰਨਾ ਕਹਿੰਦੇ ਵੀ ਪੂਰਾ ਪਿਆਰ ਹੈ ਸਾਡੇ ਵੀਰ ਗੁਰੀ ਮਹਿਦੂਦਾਂ ਦੇ ਨਾਲ ਦੀਪ ਸ਼ੇਰਗਿੱਲ ਤੇ ਇੱਕੋ ਰਾਈ ਵੇਲੇ ਸਾਡੇ ਸਾਰੇ ਵੀਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਸਰਬੀ ਫਰੀਕੇ ਤੇ ਗੁਰਜੀਤ ਸਿੰਘ ਮੰਗਟਾ ਸਪੋਰਟਸ ਵਾਲੇ, ਉਹਨਾਂ ਦਾ ਵੀ ਧੰਨਵਾਦ।
ਮਨਜਿੰਦਰ ਮੇਰੇ ਵੀਰੋ, ਮਨਜਿੰਦਰ ਤੇ ਬਿੱਲੂ ਦਾ ਕਹਿੰਦੇ ਪਿਆਰ ਬਹੁਤ ਹੈ। ਅੱਜ ਖੇਡ ਕਹਿੰਦੇ ਜਿਹੜੀ ਵੱਖੋ ਵੱਖਰੀ ਹੈ। ਜੇ ਅਜਲਾਓ ਦੀ ਟੀਮ ਜਿੱਤਦੀ ਹੈ ਤਾਂ ਗੁਰੀ ਮਹਿਦੂਦਾਂ ਵਾਲੇ ਵੱਲੋਂ ਕਹਿੰਦੇ 500 ਦਿੱਤਾ ਜਾਣਾ ਮੇਰੇ ਵੀਰੋ। 500 ਦੀ ਕਹਿੰਦੇ 100-100 ਦੇ ਨੋਟ ਜਿਹੜੇ ਦਿੱਤੇ ਜਾਣੇ ਆ, ਜਿਹੜੇ ਨੋਟ ਲੈਣ ਨੂੰ ਸਵੇਰੇ 8 ਵਜੇ ਕਹਿੰਦੇ ਬੈਂਕ ਦੇ ਅੱਗੇ ਲਾਈਨਾਂ ਲੱਗ ਜਾਂਦੀਆਂ ਨੇ, ਉਹ ਨੋਟ ਕਹਿੰਦੇ ਜੇ ਮਹਿਦੂਦਾਂ ਦੇ ਕੱਪ ਦੇ ਉੱਤੇ ਦਿੱਤੇ ਜਾਣੇ ਆ। ਲਓ ਉਧਰ ਵੇਖੋ ਕਹਿੰਦੇ ਖਾਨ ਬੱਦੋਵਾਲੀ ਆ ਮੇਰੇ ਵੀਰੋ, ਬੱਦੋਵਾਲ ਦੀ ਧਰਤੀ ਕਹਿੰਦੇ ਕਬੱਡੀ ਦੇ ਸਟਾਰਾਂ ਦੀ ਧਰਤੀ ਹੈ, ਕਬੱਡੀ ਦੇ ਪ੍ਰਸਿੱਧ ਮੇਲੇ ਕਰਵਾਉਣ ਦਾ ਜਿਹੜਾ ਮਾਣ ਇਸੇ ਪਿੰਡ ਨੂੰ ਮਿਲਿਆ ਹੋਇਆ ਹੈ। ਲਓ ਇਧਰ ਅਗਲੀ ਰੇਡ ਵੀਟਾ ਘਲੋਟੀ ਪਿੰਡ ਵਾਲਾ ਮੇਰੇ ਵੀਰੋ। ਦੂਸਰੇ ਪਾਸੇ ਕਹਿੰਦੇ ਮਨਜਿੰਦਰ ਵਰਗੇ, ਜੈਲੀ ਵਰਗੇ ਚਾਰ ਮੰਨੇ ਪਰਮੰਨੇ ਖਿਡਾਰੀ। ਲਓ ਸਿੱਖੀ ਦਾ ਕਹਿੰਦੇ ਨੌਜਵਾਨ ਇਸ ਵੇਲੇ ਦੋਨੋਂ ਸਰਦਾਰਾਂ ਦਾ ਕਹਿੰਦੇ ਹੁੰਦਾ ਆ ਮੁਕਾਬਲਾ ਕਿ ਨਾ ਕਰ ਨਾ ਕਰ ਤਰਪਾਈਆਂ ਉਧੜੇ ਕਾਜਾਂ ਨੂੰ, ਕਿ ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ, ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ।
ਹਾਂਜੀ, ਸ਼ਾਨਦਾਰ ਮੈਚ ਇਸ ਵੇਲੇ ਦੋਨੇ ਟੀਮਾਂ ਦਾ। ਸ਼ਿੰਦੀ ਅਜਲਾਦ ਵਾਲਾ ਫਿਰ ਪਾਉਂਦਾ ਹੈ ਅਗਲੀ ਰੇਡ ਖੇਡ ਮੈਦਾਨ ਦੇ ਅੰਦਰ। ਬਹੁਤ ਦਨਾਲੀ ਤੇ ਫੋਕੇ ਫੜ ਨਹੀਂ ਜਾਂਦੇ ਜੱਟ ਦੀ ਰਫਲ ਦਨਾਲੀ ਦੇ। ਦਨਾਲੀ ਮੁਕੰਦਪੁਰੀਆ ਵੀ ਕਹਿੰਦੇ ਜਿਹਦੇ ਜੱਫੇ ਲਾਉਣ ਤਾਂ ਗੱਲ ਵੱਖਰੀ ਕਰਾਉਂਦਾ ਕਹਿੰਦੇ ਖੇਡ ਮੈਦਾਨਾਂ ਵਿੱਚ। ਦਨਾਲੀ ਇਸ ਵੇਲੇ ਲਾ ਤਕੜਾ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਬਿੱਲੂ ਘਲੋਟੀ ਜਾਂਦਾ ਮੱਥਾ ਢੇਰੀਆਂ ਤੇ ਟੇਕ ਕੇ, ਭੁੱਖ ਲਾਂਦੀ ਕਹਿੰਦੇ ਦਨਾਲੀ ਦਾ ਸਰੀਰ ਦੇਖ ਕੇ ਸੁੱਖੀ ਕਕਰਾਲੇ ਨੀਤ ਰੱਖੀ ਨਾ ਖੋਟੀ, ਕਿ ਟੀਮਾਂ ਵਿੱਚੋਂ ਟੀਮ ਯਾਰੋ ਟੀਮ ਹੈ ਘਲੋਟੀ। ਉਹ ਬਿੱਲੂ ਘਲੋਟੀ ਵਾਲਾ ਸਾਹਮਣੇ ਵੇਖੋ, ਇੱਕ ਹੋਰ ਸ਼ਾਨਦਾਰ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਸ਼ਿੰਦੀ ਅਜਲਾਦ ਫਿਰ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਮੈਦਾਨ ਦੇ ਵਿੱਚ। ਚਾਰ ਜਾਫੀ ਸਾਹਮਣੇ ਤਿਆਰ ਹੈ, ਚਾਰਾਂ ਵਿੱਚ ਹੁਣ ਕੌਣ ਕੌਣ ਡੱਕਦਾ ਇਸ ਮੁੰਡੇ ਨੂੰ ਮੇਰੇ ਵੀਰੋ? ਵਾਹ, ਸਮੇਂ ਦੀ ਗੱਲ ਹੋਊਗੀ। ਵਾਹ, ਰਾਮਾ ਸਰਪੰਚ ਫਤਿਹਗੜ੍ਹ ਰੂਹਾਂ ਵਾਲਾ ਕਰਦਾ ਹੈ ਐਲਾਨ, ਜੋ ਪੁਆਇੰਟ ਸ਼ਿੰਦੀ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਿਆ।
ਰਣਜੀਤ ਲਾਲ ਕਲਾਂ ਵਾਲਾ ਜਿੱਥੇ ਵੀ ਆਵਾਜ਼ ਸੁਣਦਾ ਨੂੰ ਬੇਨਤੀ ਹੈ ਜੀ, ਗੁਰੀ ਦੇ ਨਾਲ ਅੱਗੇ ਸੰਪਰਕ ਕਰ ਲਵੇ। ਰਣਜੀਤ ਲਾਲ ਕਲਾਂ ਵਾਲਾ। ਅਜਲਾਓ ਦੀ ਟੀਮ ਤੋਂ ਵੀ ਕਹਿੰਦੇ ਵੱਡੀਆਂ ਆਸਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ, ਕਿਉਂਕਿ ਟੀਮ ਲੈ ਵੀ ਲਾਟੂ ਸਿਆਂ ਕਹਿੰਦੇ ਇਸੇ ਸੀਜ਼ਨ ਦਾ ਚੌਥਾ ਸੈਮੀਫਾਈਨਲ ਮੈਚ ਅੱਜ ਮਹਿਦੂਦਾਂ ਦੇ ਵਿੱਚ ਖੇਡ ਰਹੀ ਹੈ। ਵੱਖੋ ਵੱਖਰੇ ਮੇਲਿਆਂ ਦੇ ਉੱਪਰ ਕੋਈ ਸਮਾਂ ਆਉਂਦਾ ਸੀ ਪਿਛਲੇ ਸੀਜ਼ਨ ਜਦੋਂ ਟੀਮ ਪਹਿਲਾ ਮੈਚ ਹਾਰ ਜਾਂਦੀ ਸੀ ਤੇ ਅੱਜ ਕੱਲ੍ਹ ਕਹਿੰਦੇ ਕੁਆਟਰ ਜਾਂ ਫਾਈਨਲ ਖੇਡਦੀ ਹੈ। ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਹਿੰਦੇ ਨਾ ਸਾਰੇ ਪਲੇਅਰਾਂ ਨੂੰ ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਬਖਸ਼ੇ ਤੇ ਸੱਟ ਫੇਟ ਤੋਂ ਬਚਾਈ ਰੱਖੇ। ਰਣਜੀਤ ਲਾਲ ਕਲਾਂ ਵਾਲਾ ਹੈ, ਉਸ ਵੀਰ ਨੂੰ ਬੇਨਤੀ ਹੈ ਵੀ ਗੁਰੀ ਦੇ ਨਾਲ ਜਲਦੀ ਆ ਕੇ ਸੰਪਰਕ ਕਰ ਲਵੇ ਜੀ। ਉਧਰ ਰਣਜੀਤ ਸੇਖੋਂ ਸਾਡਾ ਵੀਰ, ਇਹਨਾਂ ਨੇ ਕਹਿੰਦੇ ਪਿੰਡੇ ਗਿੱਦੜਵਿੰਡੀ ਵਾਲੇ ਨੂੰ ਫੋਰਚੂਨਰ ਗੱਡੀ ਦੇਣੀ ਹੈ ਮੇਰੇ ਵੀਰੋ, ਕਹਿੰਦੇ ਭੇਟਾਂ ਵਾਲੇ ਨੂੰ ਸਕਾਰਪੀਓ ਗੱਡੀ ਤੇ ਅਮਨੇ ਜਨੇਤਪੁਰ ਵਾਲੇ ਨੂੰ ਕਹਿੰਦੇ ਗੱਡੀ ਜਿਹੜੀ ਉਹ ਮੇਰੇ ਵੀਰੋ ਸਵਿਫਟ ਦਿੱਤੀ ਜਾਣੀ ਹੈ। ਉਹ ਵੀ ਕਬੱਡੀ ਦੇ ਪ੍ਰਮੋਟਰਾਂ ਦੇ ਮੇਲੇ ਦਾ ਆਨੰਦ ਜਿਹੜਾ ਮਾਣ ਰਿਹਾ ਹੈ। ਗੁਰਜੀਤ ਮੰਗਟ ਕੁੱਤਿਆਂ ਵਾਲਾ ਕਹਿੰਦੇ ਆਪ ਚੱਲ ਕੇ ਆਇਆ ਮੇਰੇ ਵੀਰੋ, ਭਾਗਾਂ ਵਾਲਿਆਂ ਕਹਿੰਦੇ ਕਬੱਡੀ ਦੀ ਉਹ ਉੱਚੀ ਤੇ ਸੁੱਚੀ ਸ਼ਖਸੀਅਤ ਅੱਜ ਦੇ ਮੇਲੇ ਉੱਤੇ ਜਿਹੜੀ ਪੁੱਜੀ ਹੋਈ ਹੈ। ਲਓ ਬਿੱਲੂ ਦੀ ਰੇਡ ਤੇ ਕੜਿਆਣੇ ਵਾਲਾ ਓਮ ਗੱਲ ਕਰੂ ਇਸੇ ਕਬੱਡੀ ਦੀ।
ਵਾਹ, ਬਿੱਲੂ ਇਸ ਵੇਲੇ ਫਿਰ ਲਾਉਂਦਾ ਹੈ ਹੱਥਾਂ ਨੂੰ ਕਲੀ ਕਿ ਕਿਤੇ ਭੁਲੇਖਾ ਨਾ ਪੈ ਜਾਵੇ ਰੈਫਰੀ ਨੂੰ ਜਾਂ ਭੁਲੇਖਾ ਨਾ ਪੈ ਜਾਵੇ ਮੇਰੇ ਵੀਰ ਖਿਡਾਰੀ ਨੂੰ। ਬਲਜੀਤ ਅਜਲਾਦ ਵੱਲੋਂ ਜਿੰਨੇ ਵੀ ਕਹਿੰਦੇ ਵੀ ਜੱਫੇ ਲਾਉਣਗੇ ਅਜਲਾਦ ਦੀ ਟੀਮ ਦੇ ਖਿਡਾਰੀ, ਬਲਜੀਤ ਅਜਲਾਦ ਵੱਲੋਂ ਉਹਨੇ ਕਹਿੰਦੇ 100 100 ਦੇ ਜਿਹੜੇ ਮਾਣ ਦਿੱਤੇ ਜਾਣੇ ਆ। ਪਰ ਬਿੱਲੂ ਘਲੋਟੀ ਕਹਿੰਦੇ ਇਸ ਵੇਲੇ ਹੱਥ ਨਹੀਂ ਧਰਾ ਰਿਹਾ, ਸ਼ਾਨਦਾਰ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਅਗਲੀ ਕਬੱਡੀ ਕਹਿੰਦੇ ਫਿਰ ਪਾਈ ਹੈ ਸ਼ਿੰਦੀ ਅਜਲਾਦ ਨੇ ਖੇਡ ਮੈਦਾਨ ਦੇ ਵਿੱਚ। ਚੜ੍ਹਦੀ ਬਰੇਸ ਮੁੱਛ ਫੁੱਟ ਗੱਭਰੂ ਆ, ਕਹਿੰਦੇ ਨਵੀਂ ਉਮਰ ਹੈ, ਤੇ ਦੂਜੇ ਪਾਸੇ ਕਹਿੰਦੇ ਖਾਨ ਹੈ। ਉਹ ਖਾਨ ਬੱਦੋ ਵਾਲੀ ਆ ਮੇਰੇ ਵੀਰੋ, ਕਿ ਖੇਡਾਂ ਵੱਡੀਆਂ ਤੇ ਦਿੰਦੇ ਲੋਕ ਗੱਡੀਆਂ, ਪਿੰਡ ਮਸ਼ਹੂਰ ਹੋ ਗਿਆ ਪਿੰਡ ਬੱਦੋਵਾਲ ਸੀ ਕਹਿੰਦੇ ਨੇੜੇ ਨੇੜੇ, ਹੁਣ ਕਹਿੰਦੇ ਦੂਰੋਂ ਦੂਰ ਹੋ ਗਿਆ। ਲਓ ਖਾਨ ਬੱਦੋਵਾਲੀਆ ਇਸ ਵੇਲੇ ਲਾਉਂਦਾ ਹੈ ਤਕੜਾ ਜੱਫਾ ਔਰ ਅੰਕ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਜਿਸ ਨਗਰ ਦੇ ਕਹਿੰਦੇ ਬਲਵੀਰ ਭੀਰੇ ਵਰਗੇ ਗੱਡੀਆਂ ਦਿੰਦੇ ਆ ਬੱਦੋਵਾਲ ਪਿੰਡ ਦੇ ਵਿੱਚ, ਸ਼ਿੱਪੇ ਵਰਗੇ ਕਹਿੰਦੇ ਲਗਾਤਾਰ 3 ਸਾਲ ਕਹਿੰਦੇ ਕੈਨੇਡਾ 'ਚ ਬਹੁਤ ਤਕੜਾ ਖੇਡਿਆ। ਵਾਹ, ਨਵਜੋਤ ਸਿੰਘ ਰੀਟਾ ਵੀ ਕਹਿੰਦੇ ਖੇਡਿਆ ਰਿਚਮੰਡ ਕਬੱਡੀ ਕਲੱਬ ਦੇ ਲਈ ਸੁੱਖ ਵਧੇਰ ਦੇ ਲਈ ਕਹਿੰਦੇ, ਪਰ ਮਹਿੰਦਰ ਕਟਾਲਾ ਵੇਟ ਮਹਾਨ ਜਾਫੀ ਕਹਿੰਦੇ ਦੁਨੀਆ ਭਰ ਦਾ। ਲਾ ਮਹਿੰਦਰ ਇਸ ਵੇਲੇ ਲਾਉਂਦਾ ਹੈ ਜੱਫਾ।
ਲਾਲੀ ਕੈਨੇਡਾ ਤੇ ਸਤਿੰਦਰ ਗੁਰਮ ਦੇ ਵੱਲੋਂ ਕਹਿੰਦੇ 200 ਦਿੱਤਾ ਗਿਆ ਮੇਰੇ ਵੀਰੋ ਕਟਾਲੇ ਬੇਟ ਦੇ ਮਨਜਿੰਦਰ ਦੇ ਲਈ। ਮਨਜਿੰਦਰ ਦੇ ਲਈ ਵੱਡੇ ਮਾਣ ਸਨਮਾਨ ਜਿਹੜੇ ਦਿੱਤੇ ਜਾ ਰਹੇ ਹੈ। ਇਧਰ ਪਿਰਤਾ ਚੀਮਾ ਵੀ ਸਾਡਾ ਵੀ ਅੱਜ ਦੇ ਮੇਲੇ ਦਾ ਆਨੰਦ ਜਿਹੜਾ ਮਾਣ ਰਿਹਾ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ ਅਗਲੀ ਕਬੱਡੀ ਇਹ ਹੈ ਨੌਜਵਾਨ ਕਹਿੰਦੇ ਜੌਹਲ ਪਰਿਵਾਰ ਦਾ ਗਗਨਦੀਪ ਸਿੰਘ ਮੇਰੇ ਪੰਜਾਬੀ ਵੀਰੋ। ਦੂਸਰੇ ਪਾਸੇ ਕਹਿੰਦੇ ਪੀਤਾ ਹਰਿਓਂ ਵਾਲਾ ਵੀ ਆਸਟ੍ਰੇਲੀਆ ਦੇ ਖੇਡ ਗਰਾਊਂਡਾਂ ਵਿੱਚ ਕਹਿੰਦੇ ਤਕੜਾ ਖੇਡਿਆ। ਲੈ ਵੀ ਕਰਿਆਣੇ ਵਾਲਾ ਆਸਟ੍ਰੇਲੀਆ ਦਾ ਮੈਲਬੌਰਨ, ਆਸਟ੍ਰੇਲੀਆ ਦਾ ਸਿਡਨੀ, ਆਸਟ੍ਰੇਲੀਆ ਦਾ ਪਰਥ ਕਹਿੰਦੇ ਬੜੇ ਮਸ਼ਹੂਰ ਮੰਨੇ ਗਏ ਹੈ। ਆਹ ਨੌਜਵਾਨ ਨੇ ਉਹਨਾਂ ਗਰਾਊਂਡਾਂ ਦੇ ਵਿੱਚ ਜੱਫੇ ਲਾਏ ਹੈ, ਪਰ ਨੰਬਰ ਧਾਵੀ ਦੇ ਕਹਿੰਦੇ ਹਿੱਸੇ ਜੁੜਦਾ ਹੋਇਆ। ਬਿੱਲੂ ਘਲੋਟੀ ਵਾਲਾ ਕਹਿੰਦੇ ਪਾਉਂਦਾ ਹੋਇਆ ਰੇਡ ਮੇਰੇ ਵੀਰੋ। ਅੱਜ ਸਿਰੇ ਦੇ ਮੁਕਾਬਲੇ ਮਹਿਦੂਦਾਂ ਦੇ ਵਿੱਚ ਜਿਹੜੇ ਖੇਡੇ ਗਏ ਹੈ ਤੇ ਧੁੰਮ ਪੈ ਗਈ ਯਾਰੋ ਮਹਿਦੂਦਾਂ ਦੇ ਕਬੱਡੀ ਕੱਪ ਦੀ, ਤੇ ਦੇਖ ਲਓ ਗਰਾਊਂਡਾਂ 'ਚ ਜਵਾਨੀ ਨੱਚਦੀ, ਦੇਖ ਲਓ ਗਰਾਊਂਡਾਂ 'ਚ ਜਵਾਨੀ ਨੱਚਦੀ। ਲਓ ਮਨਜਿੰਦਰ ਮੇਰੇ ਵੀਰੋ, ਇਹ ਹੈ ਕਹਿੰਦੇ ਸ਼ੇਰ ਸਿੰਘ ਦਾ ਪੁੱਤਰ। ਜੇ ਗੱਭਰੂ ਦੀ ਖੇਡ ਵਧੀਆ ਲੱਗਦੀ ਤਾੜੀ ਟਿਕਾ ਕੇ ਮਾਰ ਦੋ ਮੇਰੇ ਵੀਰੋ। ਲੈ ਵੀ ਬਾਈ 200 ਹੋਰ ਕਰਦੀ ਹੈ ਤੇਰੇ ਵੱਲੋਂ। ਲਾਲੀ ਕੈਨੇਡਾ ਤੇ ਸਤਿੰਦਰ ਗੁਰਮ ਦੇ ਵੱਲੋਂ ਕਹਿੰਦੇ 400 ਰੁਪਇਆ ਜਿਹੜਾ ਉਹ ਮਨਜਿੰਦਰ ਦੇ ਲਈ ਭੇਜਿਆ ਗਿਆ ਮੇਰੇ ਵੀਰੋ। ਗੁਰਪ੍ਰੀਤ ਸਿੰਘ ਜੀ ਪੱਤਰਕਾਰ, ਗੁਰਪ੍ਰੀਤ ਪੱਤਰਕਾਰ ਦੀਆਂ ਦਾ ਵੀ 200 600 ਰੁਪਇਆ ਕਟਾਲੇ ਦੇ ਮਨਜਿੰਦਰ ਦਾ ਜਿਹੜਾ ਹੋ ਗਿਆ ਮੇਰੇ ਵੀਰੋ। ਗੁਰਪ੍ਰੀਤ ਸਿੰਘ ਪੱਤਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ। ਉਧਰ ਦਾਰੀ ਵੀ ਸਾਡਾ ਵੀਰ ਖੜਾ ਹੈ, ਬਗਲੀ ਵਾਲੇ ਧੰਨੇ ਦਾ ਭਰਾ ਮੇਰੇ ਵੀਰ ਅੱਜ ਦੇ ਮੇਲੇ ਉੱਤੇ ਜਿਹੜਾ ਪੁੱਜਿਆ ਆਇਆ ਹੈ। ਧੰਨੇ ਦਾ ਵੀ ਨਾਮ ਚੱਲਿਆ ਕਹਿੰਦੇ ਦੁਨੀਆ ਭਰ ਦੇ ਵਿੱਚ। ਮਨਜਿੰਦਰ ਦੇ 100 ਹੋਰ ਪੁੱਜ ਗਿਆ, 200 ਰੁਪਇਆ ਗੁਰਪ੍ਰੀਤ ਤੁਹਾਡਾ ਹੈ ਤੇ 200 ਇਧਰ ਲਾਲੀ ਕੈਨੇਡਾ ਸਪਿੰਦਰ ਬਾਈ ਉਹਨਾਂ ਦਾ ਹੈ ਤੇ 100 ਰੁਪਇਆ ਜਿਹੜਾ ਮੇਰੇ ਕੋਲ ਹੈ। ਇਹ ਆਪਾਂ 700 ਰੁਪਇਆ ਜਿਹੜਾ ਜ਼ਰੂਰ ਉਹ ਖਿਡਾਰੀ ਤੱਕ ਪੁੱਜਦਾ ਕਰਾਂਗੇ। ਲਓ ਬਿੱਲੂ ਇਸ ਵੇਲੇ ਘਲੋਟੀ ਪਿੰਡ ਵਾਲਾ ਕਹਿੰਦੇ ਬੋਲਦਾ ਹੋਇਆ ਧਾਵਾ ਮੇਰੇ ਵੀਰੋ। ਹੁਣ ਦੇਖੋ ਕਹਿੰਦੇ ਕੁਲਦੀਪ ਅਜਲੌਦ ਦੀ ਧਰਤੀ ਦਾ, ਕੁਲਦੀਪ ਅਜਲੌਦ ਦੀ ਧਰਤੀ ਦਾ ਤੇ ਨੰਬਰ ਵੇਖੋ ਨੌਜਵਾਨ ਗੱਭਰੂ ਕਹਿੰਦੇ ਆਪਣੀ ਟੀਮ ਇਸੇ ਜੋੜਦਾ ਆਇਆ। ਬਿੱਲੂ ਘਲੋਟੀ ਵਾਲਾ ਅੰਕ ਦਾ ਵਾਧਾ ਜਿਹੜਾ ਕਰਦਾ ਹੋਇਆ।
ਬਹੁਤ ਸ਼ਾਨਦਾਰ ਇਸ ਵੇਲੇ ਚੱਲਦਾ ਹੈ ਮੁਕਾਬਲਾ ਦੋਨੇ ਟੀਮਾਂ ਦਾ। ਸ਼ਿੰਦੀ ਨੇ ਫਿਰ ਪਾਈ ਹੈ ਕਹਿੰਦੇ ਕਬੱਡੀ ਖੇਡ ਮੈਦਾਨ ਦੇ ਵਿੱਚ। ਦੂਜੇ ਪਾਸੇ ਇੱਕ ਕੰਨੀ ਤੇ ਕੰਦਾ ਦਾ ਨਾਲ ਹੀ ਤਨਾਲੀ ਮੇਰੇ ਵੀਰੋ, ਤਨਾਲੀ ਮੁਕੱਦਪੁਰੀਆ, ਪਰ ਤਾਲੀ ਮਾਰਦੇ ਛੋਟੀ ਦੇ ਲਈ। ਨਵੀਂ ਉਮਰ ਹੈ ਨੌਜਵਾਨ ਕਹਿੰਦੇ ਛੋਟੀ ਉਮਰ ਦਾ ਖਿਡਾਰੀ ਵੱਡੀਆਂ ਪ੍ਰਾਪਤੀਆਂ ਪਾਉਂਦਾ ਹੈ ਇਸ ਵੇਲੇ ਮੈਦਾਨ ਦੇ ਵਿੱਚ। ਸੈਮੀਫਾਈਨਲ ਮੁਕਾਬਲਾ ਕਹਿੰਦੇ ਜਿੱਤਣ ਵਾਲੀ ਟੀਮ ਇੱਕ ਨਾਮ ਦੀ ਜਿਹੜੀ ਹੱਕਦਾਰ ਹੋ ਜਾਵੇਗੀ। ਤਾਂ ਇਸ ਵੇਲੇ ਮਹਦੂਦਾਂ ਦੀ ਧਰਤੀ ਔਰ ਖੇਡ ਕਬੱਡੀ ਦੇ ਤਕੜੇ ਮੁਕਾਬਲਿਆਂ ਦਾ ਆਨੰਦ ਮਾਣਦੇ ਹੋਏ ਕਬੱਡੀ ਦੇ ਝੋਟੇ ਤੇ ਕਬੱਡੀ ਦੇ ਪ੍ਰਸਿੱਧ ਮਹਾਨ ਪ੍ਰਮੋਟਰ ਗੁਰਵੀਰ ਸਿੰਘ ਮੰਗਟ ਕੁੱਬੇ ਪਿੰਡ ਵਾਲੇ, ਜਿਨ੍ਹਾਂ ਦਾ ਨਾਮ ਪਤਾ ਨਹੀਂ ਕਿੰਨੀ ਕੁ ਵਾਰ ਇਸ ਜ਼ਬਾਨ ਤੋਂ ਬੋਲਿਆ ਗਿਆ ਔਰ ਪਹਿਲੀ ਵਾਰ ਜਿਹਨਾਂ ਦੇ ਦਰਸ਼ਨ ਹੋਏ ਹੈ ਇਸ ਗਰਾਊਂਡ ਦੇ ਵਿੱਚ ਮੇਰੇ ਵੀਰੋ, ਉਹਨਾਂ ਦਾ ਵੀ ਫਿਰ ਤੋਂ ਧੰਨਵਾਦ ਹੈ। ਮੈਂ ਬਿੱਲੂ ਇਸ ਵੇਲੇ ਮੈਦਾਨ ਦੇ ਵਿੱਚ ਫਿਰ ਪਾਉਂਦਾ ਹੈ ਕਬੱਡੀ ਔਰ ਦੂਜੇ ਪਾਸੇ ਕਹਿੰਦੇ ਬਹੁਤ ਸੋਹਣੀ ਟਰਾਈ ਕੀਤੀ ਹੋਈ ਨੌਜਵਾਨ। ਆਓ ਵੇਖੋ ਸਾਹਮਣੇ 30 ਸੈਕਿੰਡਾਂ ਦੀ ਕਬੱਡੀ ਪਲ ਬੀਤਦੇ ਹੋਏ ਆਓ ਜਾਂਦਾ ਕਹਿੰਦੇ ਇਸ ਵੇਲੇ ਨੌਜਵਾਨ ਬਿੱਲੂ, ਬਿੱਲੂ ਘਲੋਟੀ ਵਾਲਾ ਕਹਿੰਦੇ ਅੰਕ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ ਦੇ ਵਿੱਚ।
ਲਓ ਅਗਲੀ ਕਬੱਡੀ ਪਾਉਣ ਲਈ ਕਹਿੰਦੇ ਗਗਨ ਅਜਲਾਓ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ। ਸ਼ਾਮਾਂ ਢਲ ਚੁੱਕੀਆਂ ਨੇ, ਦੁਧੀਆ ਰੰਗ ਦੀ ਰੌਸ਼ਨੀ ਦੇ ਵਿੱਚ ਕਹਿੰਦੇ ਦੂਜਾ ਸੈਮੀ ਮੈਚ ਅੱਜ ਦੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਤੇ ਉਧਰ ਵੇਖੋ ਕਹਿੰਦੇ ਖਾਨ ਬੱਤੋ ਵਾਲੀ ਆ, ਅੰਦਾਜ਼ ਹੈ ਕਹਿੰਦੇ ਮੁੰਡੇ ਦਾ, ਬੜੀ ਤੇਜ਼ ਤਰਾਰ ਕਹਿੰਦੇ ਜੱਫੇ ਲਾਉਂਦਾ ਖਾਨ ਬੱਤੋ ਵਾਲੀ ਆ। ਇੱਕ ਪਾਸੇ ਕਹਿੰਦੇ ਮੁੰਡਾ ਜੌਹਰ ਪਰਿਵਾਰ ਦਾ, ਇਹ ਹੈ ਕਹਿੰਦੇ ਨੌਜਵਾਨ ਗੱਭਰੂ ਅਜਲਾਓ ਦੀ ਧਰਤੀ ਦਾ ਗਗਨ, ਜਿਹਦਾ ਬਾਬਰਪੁਰ ਪਿੰਡ ਹੈ ਤੇ ਅਜਲੌਦ ਪਿੰਡ ਵਿੱਚ ਕਹਿੰਦੇ ਨਾਨਕੇ ਨੇ ਮੇਰੇ ਵੀਰੋ, ਤੇ ਦੁਨੀਆ ਦੇ ਉੱਤੇ ਕਹਿੰਦੇ ਨਾਮ ਬਣ ਗਿਆ ਗਗਨ ਅਜਲੌਦ ਵਾਲਾ। ਵੀਟਾ ਘਲੋਟੀ ਪਿੰਡ ਵਾਲਾ ਪਾਉਂਦਾ ਹੋਇਆ ਰੇਡ। ਹੁਣ ਵੇਖੋ ਮਨਜਿੰਦਰ ਦਾ ਨਾਮ ਕਹਿੰਦੇ ਦੁਨੀਆ ਦੇ ਸਟਾਰਾਂ ਦੇ ਵਿੱਚ ਹੈ ਮੇਰੇ ਵੀਰੋ। ਦਿੱਲੀ ਪੂਰਬੇ ਵਾਲਾ ਹੈ, ਦਿੱਲੀ ਪੂਰਬੇ ਵਾਲਾ ਤੇ ਨੰਬਰ ਕਹਿੰਦੇ ਦੀ ਟੀਮ ਆਪਣੀ ਟੀਮ ਦੇ ਜੋੜ ਦਿੱਤਾ ਹੈ। ਬੜ ਕਮਾਲ ਦੀ ਖੇਡ।
ਤੇ ਸਾਡਾ ਵੀਰ ਭਾਈ ਕਨਈਆ ਜੀ ਬੜੀ ਸੇਵਾ ਨਿਭਾ ਰਿਹਾ ਹੈ, ਸਾਰੀ ਸੰਗਤ ਨੂੰ ਪਾਣੀ ਪਿਲਾ ਰਿਹਾ ਹੈ। ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਸ ਵੀਰ ਦਾ ਵੀ ਸਾਰੇ ਦਾਨੀਆਂ ਨੂੰ ਬੇਨਤੀ ਹੈ ਵੀ ਜਿੰਨਾ ਵੀ ਹੋ ਸਕੇ ਮਾਨ ਤਾਨ ਜਿਹੜਾ ਜ਼ਰੂਰ ਕਰਨਾ ਹੈ। ਔਰ ਸ਼ਿੰਦੀ ਅਜਲਾਬ ਇਸ ਲਈ ਸੰਘਰਸ਼ਪੂਰਨ ਕਹਿੰਦੇ ਅੰਕ ਜੋੜਦਾ ਤਾਂ ਨਹੀਂ, ਪਰ ਫੈਸਲਾ ਰਾਮੇ ਦਾ ਵੀ ਪੁਆਇੰਟ ਜਿਹੜਾ ਘਲੋਟੀ ਦੀ ਟੀਮ ਦਾ।
ਮੈਚ ਦਾ ਸਮਾਂ ਬੀਤਿਆ ਜੀ।
9 ਪੁਆਇੰਟ ਜਿਹੜੇ ਰਹੇ ਹੈ ਅਜਲਾਲ ਦੀ ਟੀਮ ਦੇ ਤੇ 12.5 ਪੁਆਇੰਟ ਜਿਹੜੇ ਰਹੇ ਹੈ ਉਹ ਘਲੋਟੀ ਦੀ ਟੀਮ ਦੇ ਰਹੇ ਆ, ਖੰਨੇ ਵਾਲੇ ਹੈ।
ਬਲਜੀਤ।